ਫਗਵਾੜਾ ਦੇ ਹਰਗੋਬਿੰਦ ਨਗਰ ਵਿਖੇ ਆਮ ਆਦਮੀ ਪਾਰਟੀ ਦੇ ਦਫ਼ਤਰ ਦਾ ਉਦਘਾਟਨ ਆਮ ਆਦਮੀ ਰਿਕਸ਼ਾ ਵਾਲੇ ਨੇ ਕੀਤਾ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਡਾਕਟਰ ਰਾਜ ਕੁਮਾਰ ਚੱਬੇਵਾਲ ਦੇ ਪੁੱਤਰ ਡਾਕਟਰ ਇਸ਼ਾਨ ਸ਼ਾਮਲ ਹੋਏ। ਇਸੇ ਦੌਰਾਨ ਪਾਠ ਦਾ ਭੋਗ ਪਾਇਆ ਗਿਆ। ਕੀ ਕਿਹਾ ਦਲਜੀਤ ਰਾਜੂ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ। PHAGWARA EXPRESS NEWS LIVE ਤੋਂ ਵਿਨੋਦ ਸ਼ਰਮਾ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ। ਆਪਣਾ ਬਿਰਦ ਪਛਾਣ। ਤਖਤਾਂ, ਸਰਬੱਤ ਗੁਰਦੁਆਰਿਆਂ, ਗੁਰਧਾਮਾਂ ਜੀ ਕਾ ਧਿਆਨ ਧਰ ਕੇ ਬੋਲਣਾ ਜੇ। ਗਣੀਆਂ ਕਾਈ ਆਪਣਾ ਬਿਰਦ ਪਛਾਣ। ਹੱਥ ਦਿਵਸ ਰਾਤ ਦੁਇ ਦਾਈ ਦਾਇਆ, ਖੇਲੇ ਸਗਲ ਜਗਤ ਚੰਗਿਆਈਆਂ।
ਵੀ ਡਾਕਟਰ ਸਾਹਿਬ ਆਪ ਵੀ ਡਾਕਟਰ, ਉਹਨਾਂ ਦਾ
ਧੰਨ ਗੁਰੂ ਗ੍ਰੰਥ ਸਾਹਿਬ ਜੀ, ਜਿਨ੍ਹਾਂ ਦੀ ਛਤਰ ਛਾਇਆ ਅਸੀਂ ਗੋਦ ਵਿੱਚ ਬੈਠੇ ਹਾਂ, ਨਿੱਘੀ ਗੋਦ ਦਾ ਆਨੰਦ ਮਾਣ ਰਹੇ ਹਾਂ। ਸਾਈਂ ਮੋਹਨ ਸਿੰਘ ਨੂੰ ਮੈਂ ਕਿਹਾ ਸੀ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਹਾਰੇ 'ਚ ਬਹਿ ਜਾਓ। ਠੀਕ ਹੈ, ਜੋ ਹੁਕਮ। ਸਭ ਤੋਂ ਪਹਿਲਾਂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਉਪਮਾ ਜਿਹੜੇ ਆਏ ਨੇ, ਜਿਨ੍ਹਾਂ ਤੇ ਅਸੀਂ ਓਟ ਤੇ ਆਸਰਾ ਰੱਖਿਆ, ਰਾਜੂ ਜੀ ਨੇ ਜੋ ਵਿਚਾਰ ਕਹੇ ਨੇ ਸਾਰੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਓਟ ਆਸਰੇ ਨੇ ਕਹੇ ਨੇ। ਰਜਾਨ ਰਾਜ ਪ੍ਰਧਾਨ ਭਾਨ ਦੀਵਾਨ ਦੇ ਉਪਮਾ ਮਹਾਨ, ਇੰਦਰ ਇੰਦਰਾਨ ਇੰਦਰ ਬਲਾਨ ਬਾਨ ਕਾਨ ਰੰਗ ਕਲਾਨ ਕਾਨ।
ਜਿਹੜੇ ਸਾਡੇ ਲੋਕ ਸਭਾ ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਆ ਡਾਕਟਰ ਰਾਜ ਕੁਮਾਰ ਚੱਬੇਵਾਲ ਸਾਹਿਬ, ਉਹਨਾਂ ਦੇ ਦਫ਼ਤਰ ਦਾ, ਚੋਣ ਮੁੱਖ ਦਫ਼ਤਰ ਦਾ ਉਦਘਾਟਨ ਆ। ਜਿੰਨੇ ਵੀ ਵਰਕਰ ਵੱਖ-ਵੱਖ ਪਿੰਡਾਂ ਤੋਂ ਸਰਪੰਚ, ਪੰਚ, ਬਲਾਕ ਸੰਮਤੀ ਮੈਂਬਰ, ਲੰਬੜਦਾਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਐਮਸੀ, ਐਕਸ ਐਮਸੀ, ਮਹਿਲਾਵਾਂ, ਵੀਰ ਜੋ ਜਿੰਨੇ ਵੀ ਆਏ ਆ, ਸਾਰਿਆਂ ਦਾ ਇੱਕ ਇੱਕ ਕਦਮ ਸਿਰ ਮੱਥੇ। ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਰਜਵਿੰਦਰ ਕੌਰ ਖਹਿਰਾ ਜੀ, ਉਹ ਪਹੁੰਚੇ ਆ। ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਸੋਮੇ ਸ਼ਾਹ ਜੀ, ਕੁੱਲੇ ਵਾਲੀ ਸਰਕਾਰ ਆ, ਉਹ ਪਹੁੰਚੇ ਆ। ਬਾਬਾ ਪਰਸ਼ੋਤਮ ਦਾਸ ਜੀ ਚੱਕ ਹਕੀਮ ਤੋਂ, ਉਹ ਪਹੁੰਚੇ ਆ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਸਾਡੇ ਸੋਨੀਆ ਮਹੰਤ ਜੀ ਆ ਡੇਰੇ ਤੋਂ ਪਹੁੰਚੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਜਨਰਲ ਸਮਾਜ ਦੇ ਪ੍ਰਧਾਨ ਆ ਮੋਹਨ ਸਿੰਘ ਸਾਈਂ ਜੀ ਪਹੁੰਚੇ ਆ ਜੀ, ਤੇ ਸਾਡੇ ਸੁਨੀਲ ਪਰੂਚਾ ਜੀ ਪਹੁੰਚੇ ਆ। ਜਿੰਨੇ ਵੀ ਪਹੁੰਚੇ ਆ, ਐਮਸੀ ਪਹੁੰਚੇ, ਨਾਮਧਾਰੀ ਸਰਦਾਰ ਤੋਂ ਪਹੁੰਚੇ, ਜਿੰਨੇ ਵੀ ਪਹੁੰਚੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰੂੰਗਾ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਾਰੇ ਵਰਕਰਾਂ ਦਾ, ਸਾਰੇ ਹੀ ਲੀਡਰ ਸਾਹਿਬਾਨਾਂ ਦਾ ਧੰਨਵਾਦ ਕਰਨ, ਸਾਡੇ ਭੈਣ ਜੀ ਲਲਿਤ ਸ਼ੁਕਲਾ ਜੀ।
ਨਾਲੇ ਪੁੰਨ ਤੇ ਨਾਲੇ ਫਲੀਆਂ। ਅੱਜ ਸੰਗਰਾਂਦ ਦਾ ਮਹੀਨਾ, ਜੇਠ ਲੜਿੰਦਾ ਗਿੜੰਦਾ ਲੋੜੀਏ, ਆਗੇ ਸਭ ਨਵੰਗ। ਅੱਜ
ਮੈਡਮ ਖੈੜਾ ਜੀ, ਜੀ ਆਇਆਂ ਨੂੰ। ਸਾਰੇ ਸਾਡੇ ਸ਼ਹਿਰ ਦੇ ਪੱਤਣ ਦੇ ਲੋਕ, ਸਾਡੇ ਵਲੰਟੀਅਰ, ਭੈਣਾਂ, ਵੀਰ, ਸਾਰਿਆਂ ਦਾ ਅੱਜ ਸਾਨੂੰ ਇੱਥੇ ਵਧਾਈ ਦੇਣ ਲਈ, ਸਾਨੂੰ ਅਸੀਸ ਦੇਣ ਲਈ, ਸਾਨੂੰ ਸ਼ੁਭ ਕਾਮਨਾਵਾਂ ਦੇਣ ਲਈ ਬਹੁਤ ਬਹੁਤ ਧੰਨਵਾਦ। ਅੱਜ ਸੰਗਰਾਂਦ ਦਾ ਦਿਨ ਹੈ, ਅੱਜ ਆਗਾਜ਼ ਹੈ ਸਾਡੇ ਇਸ ਮੁੱਖ ਚੋਣ ਦਫ਼ਤਰ ਦਾ। ਕੈਂਪੇਨ ਅੱਜ ਇੱਥੋਂ ਚੱਲੇਗੀ। ਇਸ ਤੋਂ ਬਾਅਦ ਅਸੀਂ ਸਾਰੇ ਸਾਥੀਆਂ ਨੇ ਜਦੋਂ ਸਾਨੂੰ ਸਮਾਂ ਲੱਗੇ, ਅਸੀਂ ਆਪਣਾ ਇੱਥੇ ਸਮਾਂ ਦੇਣਾ ਹੈ। ਇੱਥੇ ਸਾਡੇ ਪ੍ਰੋਗਰਾਮ ਤੈਅ ਹੋਣਗੇ ਔਰ ਅਸੀਂ ਅੱਜ ਆਗਾਜ਼ ਕਰਨਾ ਹੈ ਪੰਜਾਬ ਤੋਂ ਇੱਕ ਆਪਣੀ ਆਵਾਜ਼, ਬੁਲੰਦ ਆਵਾਜ਼, ਜਿਹੜੀ ਪੰਜਾਬ ਦੇ ਦੁੱਖ ਦਰਦ, ਪੰਜਾਬ ਦੇ ਮੁੱਦੇ ਚੁੱਕੇਗੀ ਸੰਸਦ ਦੇ ਵਿੱਚ। ਔਰ ਅਸੀਂ ਬਹੁਤ ਆਸਵੰਦ ਹੈ ਔਰ ਸਾਨੂੰ ਪੂਰਾ ਯਕੀਨ ਹੈ ਕਿ ਹੁਸ਼ਿਆਰਪੁਰ ਲੋਕ ਸਭਾ ਦੀ ਜਿਹੜੀ ਸੀਟ ਹੈ, ਉਹ ਆਮ ਆਦਮੀ ਪਾਰਟੀ ਦੀ ਹੈ। ਅਸੀਂ ਸਤਿ ਸ਼੍ਰੀ ਅਕਾਲ ਜੀ। ਔਰ ਬਹੁਤ ਖੁਸ਼ੀ ਹੈ, ਬਹੁਤ ਅੱਛਾ ਲੱਗ ਰਿਹਾ ਹੈ ਤੁਹਾਡਾ ਇੱਥੇ ਆਉਣ ਦਾ। ਤੁਹਾਡਾ ਇੱਕ ਇੱਕ ਚੱਲਿਆ ਕਦਮ ਸਾਡੇ ਸਿਰ ਮੱਥੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਨ 'ਚ ਬਹੁਤ ਸਾਰੇ ਵਿਚਾਰ ਨੇ, ਪਰ ਮੈਨੂੰ ਲੱਗਦਾ ਹੈ ਕਿ ਬਹੁਤ ਲੋਕ ਵੀ ਨੇ ਸਾਡੇ ਕੋਲ। ਮੈਡਮ ਥਿਆੜਾ ਨੇ, ਉਹ ਵੀ ਆਪਣੇ ਵਿਚਾਰ ਦੇਣਗੇ ਔਰ ਮੈਂ ਹੋਰ ਵੀ ਸਾਡੇ ਹੈਗੇ ਨੇ, ਅਹੁਦੇਦਾਰ ਨੇ ਜਿਹੜੇ ਇੱਥੇ ਆਪਣੇ ਵਿਚਾਰ ਦੇਣਗੇ ਔਰ ਰੈਪੀਟੇਸ਼ਨ ਨਹੀਂ ਕਰਾਂਗੇ। ਅਸੀਂ ਸਿਰਫ ਇਹ ਉਮੀਦ ਕਰਦੇ ਹਾਂ ਕਿ ਖੁਸ਼ਹਾਲ ਪੰਜਾਬ ਲਈ, ਵਧੀਆ ਮਿਆਰੀ ਸਿੱਖਿਆ ਲਈ, ਸਿਹਤ ਸੁਵਿਧਾਵਾਂ ਲਈ ਔਰ ਆਪਣੇ ਬੱਚਿਆਂ ਦੇ ਭਵਿੱਖ ਲਈ ਅਸੀਂ ਵੋਟ ਕਰਾਂਗੇ। ਇੱਥੋਂ ਅਹਿਦ ਕਰਕੇ ਤੁਰਾਂਗੇ ਕਿ ਅਸੀਂ ਜਿੱਤ ਜਿਹੜੀ ਹੈ ਉਹ ਯਕੀਨੀ ਬਣਾਉਣੀ ਹੈ।
ਜਿਹੜਾ ਚੋਣ ਦਾ ਮੁੱਖ ਦਫ਼ਤਰ ਦਾ ਉਦਘਾਟਨ ਕੀਤਾ ਗਿਆ, ਜਿਹਦਾ ਉਦਘਾਟਨ ਸਾਡੇ ਜਿਹੜੇ ਦੁਆਬੇ ਦੇ ਇੰਚਾਰਜ ਆ ਰਾਜਵਿੰਦਰ ਕੌਰ ਖੈੜਾ ਜੀ, ਉਹਨਾਂ ਨੇ ਆਪਣੇ ਕਰਮਾਂ ਨਾਲ ਕੀਤਾ। ਸਭ ਤੋਂ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਤੇ ਆਸਰਾ ਲਿਆ ਗਿਆ, ਸੁਖਮਨੀ ਸਾਹਿਬ ਦੇ ਪਾਠ ਦਾ ਭੋਗ ਪਿਆ। ਉਸ ਤੋਂ ਉਪਰੰਤ ਜਿਹੜਾ ਦਫ਼ਤਰ ਦਾ ਜਿਹੜਾ ਇੱਕ ਆਮ ਜਿਹੜਾ ਸਾਡਾ ਹੈਗਾ ਰਿਕਸ਼ੇ ਵਾਲਾ ਵੀਰ ਸੀ, ਉਹਦੇ ਕੋਲ ਇਹ ਦਫ਼ਤਰ ਦਾ ਉਦਘਾਟਨ ਕਰਾਇਆ, ਕਿਉਂਕਿ ਇਹ ਆਮ ਲੋਕਾਂ ਦੀ ਪਾਰਟੀ ਬਣਾਈ ਸੀ ਤਾਂ ਆਮ ਲੋਕਾਂ ਦੀ ਸਰਕਾਰ ਬਣੀ ਆ, ਪਰ ਆਮ ਲੋਕਾਂ ਤੋਂ ਜਿਹੜਾ ਜੀ ਰੀਬਨ ਕੱਟ ਕੇ ਉਹਦਾ ਉਦਘਾਟਨ ਕਰਾਇਆ ਗਿਆ।
1 ਤਰੀਕ ਨੂੰ ਜਿਹੜੇ ਹੁਣ ਵੋਟਾਂ ਦਾ ਦਿਨ ਆ ਰਿਹਾ ਜੀ, ਸਮੂਹ ਫਗਵਾੜਾ ਵਾਸੀਆਂ ਨੂੰ ਕੀ ਅਪੀਲ ਹੈ?
ਸਾਰੇ ਹੀ ਵੋਟਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਜਿਹੜੀ ਇੱਕ ਇੱਕ ਜਿਹੜੀ ਵੋਟ ਆ ਤੁਸੀਂ ਡਾਕਟਰ ਰਾਜਕੁਮਾਰ ਜੀ ਚੱਬੇਵਾਲ ਸਾਹਿਬ ਨੂੰ ਵੋਟ ਪਾਓ, ਕਿਉਂਕਿ ਚੋਣ ਨਿਸ਼ਾਨ ਉਹਨਾਂ ਦਾ ਝਾੜੂ ਆ। ਔਰ ਡਾਕਟਰ ਸਾਹਿਬ ਮਿਲਣਸਾਰ ਵਧੀਆ ਇਨਸਾਨ ਆ ਔਰ ਲੋਕਾਂ ਦੀ ਸੇਵਾ ਵਿੱਚ 24 ਘੰਟੇ ਹਾਜ਼ਰ ਰਹਿਣਗੇ ਔਰ ਆਮ ਲੋਕਾਂ ਦੇ ਘਰਾਂ ਦੇ ਵਿੱਚ ਉਹ ਇੱਕ ਜਿਹੜੇ ਉਹ ਲੀਡਰ ਉੱਠੇ ਆ ਔਰ ਆਮ ਲੋਕਾਂ ਦੀ ਤਰ੍ਹਾਂ ਮਿਲਦੇ ਆ।